ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਸਭ ਨੂੰ ਪਤਾ ਹੈ, ਆਪਾਂ ਐਤਵਾਰ ਨੂੰ ਤੁਹਾਡੇ ਲਈ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਹਾਂ। ਇਸ ਵਾਰ ਵਾਲਾ ਟੈਸਟ ਬਹੁਤ ਹੀ ਆਸਾਨ ਆ, ਕੋਈ ਔਖਾ ਸ਼ਬਦ ਉਹਦੇ ਵਿੱਚ ਨਹੀਂ ਆਇਆ। ਆਸ ਆ ਵੀ ਤੁਸੀਂ ਪੰਜ ਤੋਂ ਥੱਲੇ ਗਲਤੀਆਂ ਕਰੋਗੇ, ਇੱਕ ਦੋ ਗਲਤੀਆਂ ਵਾਲਾ ਟੈਸਟ ਆ। ਅਤੇ ਉਹਦੇ ਵਿੱਚ ਇਸ ਵਾਰ ਕਹਾਣੀ ਟਾਈਪ ਨਹੀਂ ਕੀਤੀ ਗਈ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਕਿ ਹਰ ਵਾਰ ਆਪਾਂ ਨੂੰ ਪੇਪਰ ਦੇ ਵਿੱਚ ਉਹ ਇੱਕ ਕਹਾਣੀ ਬੋਲਣਗੇ। ਤੇਈ ਦੇ ਵਿੱਚ ਕਹਾਣੀਆਂ ਬੋਲਤੀਆਂ ਉਹਨਾਂ ਨੇ, ਬਹੁਤ ਬੋਲਿਆ। ਉਦੋਂ ਪਹਿਲਾਂ ਜਿਹੜੇ ਪੇਪਰ ਸੀ ਕਿਤੇ ਕਹਾਣੀ ਨਹੀਂ ਬੋਲੀ ਗਈ ਸੀ। ਅਤੇ ਜ਼ਰੂਰੀ ਨਹੀਂ ਆਪਾਂ ਵੀ ਕਹਾਣੀਆਂ 'ਤੇ ਹੀ ਜ਼ੋਰ ਦੇਈ ਜਾਈਏ। ਹਾਂ, ਜਿੰਨੀਆਂ ਕੁ ਹੋਈਆਂ ਆਪਾਂ ਕਰਾਂਗੇ, ਪਰ ਇਹ ਜ਼ਰੂਰੀ ਨਹੀਂ ਹਰ ਵਾਰ ਵੀ ਆਪਾਂ ਇੱਕ ਕੋਈ ਵਿਸ਼ਾ ਪਾਈਏ, ਇੱਕ ਕਹਾਣੀ ਪਾਈਏ। ਅਤੇ ਜ਼ਰੂਰੀ ਹੈ ਵੀ ਆਪਾਂ ਕੋਈ ਯੂਨੀਕ ਜਿਹੇ ਵਿਸ਼ੇ ਕਰਿਆ ਕਰੀਏ ਜਿਹੜੇ ਅਲੱਗ ਜਿਹੇ ਹੋਇਆ ਕਰਨ, ਜਾਂ ਕੋਈ ਜੀਵਨੀਆਂ ਕਰੀਏ ਜਾਂ ਵਿਸ਼ੇ ਕਰੀਏ। ਅਤੇ ਚਲੋ ਆਪਾਂ ਹੁਣ ਜ਼ਿਆਦਾ ਸਮਾਂ ਬਰਬਾਦ ਨਹੀਂ ਕਰਦੇ ਤੁਹਾਡਾ। ਤੁਹਾਨੂੰ ਪਹਿਲਾਂ ਟਰਾਇਲ ਪੈਰਾ ਬੋਲਦੇ ਹਾਂ, ਫਿਰ ਤੁਹਾਨੂੰ ਉਵੇਂ ਪ੍ਰੋਪਰ ਪੈਰੇ। ਢਾਈ ਮਿੰਟਾਂ ਦੀ ਵੀਡੀਓ ਚੱਲੂਗੀ, ਦੋ ਮਿੰਟ ਵਿੱਚੋਂ ਖਾਲੀ ਵੀਡੀਓ ਉਹ ਰੀਡ ਕਰਨੀ, ਫਿਰ ਢਾਈ ਮਿੰਟਾਂ ਦੀ ਪੰਜਾਬੀ ਤੁਹਾਨੂੰ ਡਿਸ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਊਗੀ। ਅਤੇ ਪੇਪਰ ਪੂਪਰ ਵਾਲੀ ਜ਼ਿਆਦਾ ਟੈਨਸ਼ਨ ਨਾ ਲਿਆ ਕਰੋ, ਪੇਪਰ ਹੋ ਹੀ ਜਾਣਾ ਗਾ। ਇਹ ਆ ਵੀ ਮਹੀਨਾ ਦੋ ਮਹੀਨੇ ਲੇਟ ਹੋ ਜੂ, ਵੱਧ ਤੋਂ ਵੱਧ ਜੁਲਾਈ 'ਚ ਕੋਈ ਖਬਰ ਆ ਜੂਗੀ, ਕਿਉਂਕਿ ਖਬਰ ਪਹਿਲਾਂ ਪੰਜਵੇਂ ਮਹੀਨੇ ਦੀ ਸੁਣੀ ਸੀਗੀ। ਹੁਣ ਕੀ ਕਹਿ ਸਕਦੇ ਹਾਂ, ਸੂਤਰਾਂ ਦਾ ਗਲਤ ਵੀ ਹੋ ਜਾਂਦੇ ਆ, ਸਰਕਾਰਾਂ ਦਾ ਕੋਈ ਪਤਾ ਨਹੀਂ। ਅਤੇ ਬਸ ਤੁਸੀਂ ਤਿਆਰੀ ਰੱਖੋ ਆਪਦੀ, ਘਰੇ ਬੈਠ ਕੇ ਤਿਆਰੀ ਨਾ ਖਰਾਬ ਕਰ ਲਿਓ। ਚਲੋ ਹੁਣ ਆਪਾਂ ਤੁਹਾਨੂੰ ਟਰਾਇਲ ਪੈਰਾ ਬੋਲਣ ਲੱਗਦੇ ਹਾਂ, ਰੈਡੀ ਹੋ ਜਾਓ। ਰੈਡੀ। ਦਿਨ ਭਰ ਅੰਤਾਂ ਦੀ ਵਰ ਰਹੀ ਗਰਮੀ ਤੋਂ ਬਾਅਦ ਸ਼ਾਮ ਨੂੰ ਉਸ ਸਮੇਂ ਮੌਸਮ ਸੁਹਾਵਣਾ ਹੋ ਗਿਆ ਜਦ ਅਚਾਨਕ ਤੇਜ਼ ਹਵਾਵਾਂ ਚੱਲਣ ਦੇ ਬਾਅਦ ਮੀਂਹ ਪਿਆ ਡੰਡੀ। ਭਾਵੇਂ ਇਹ ਮੀਂਹ ਬਹੁਤਾ ਨਹੀਂ ਪਿਆ, ਪਰ ਇਸ ਨੇ ਇੱਕ ਵਾਰ ਸ਼ਹਿਰ ਵਾਸੀਆਂ ਨੂੰ ਗਰਮੀ ਤੋਂ ਰਾਹਤ ਦਿੱਤੀ ਹੈ ਡੰਡੀ। ਇੱਥੇ ਜ਼ਿਕਰਯੋਗ ਹੈ ਕਿ ਪਿਛਲੇ ਕਈ ਦਿਨਾਂ ਤੋਂ ਅੰਤਾਂ ਦੀ ਪੈ ਰਹੀ ਗਰਮੀ ਨੇ ਆਮ ਲੋਕਾਂ ਲਈ ਬਹੁਤ ਜ਼ਿਆਦਾ ਮੁਸ਼ਕਲਾਂ ਖੜ੍ਹੀਆਂ ਕਰ ਦਿੱਤੀਆਂ ਸਨ ਅਤੇ ਲੋਕਾਂ ਨੂੰ ਘਰਾਂ ਵਿੱਚੋਂ ਨਿਕਲਣਾ ਮੁਸ਼ਕਲ ਹੋ ਗਿਆ ਸੀ ਡੰਡੀ। ਲਓ ਜੀ, ਟਰਾਇਲ ਪੈਰਾ ਬੋਲਿਆ ਗਿਆ ਤੁਹਾਨੂੰ ਅਤੇ ਪ੍ਰੋਪਰ ਪੈਰਾ ਬੋਲਣ ਲੱਗਦੇ ਹਾਂ, ਉਹਦੇ ਲਈ ਤੁਸੀਂ ਰੈਡੀ ਹੋ ਜਾਓ।
ਰੈਡੀ। ਕਾਲਜਾਂ ਵਿੱਚ ਹੋਣ ਵਾਲੇ ਡੰਮੀ ਦਾਖਲਿਆਂ ਨੂੰ ਰੋਕਣ ਲਈ ਪੰਜਾਬੀ ਯੂਨੀਵਰਸਿਟੀ ਨੇ ਪੂਰੀ ਤਿਆਰੀ ਕਰ ਲਈ ਹੈ ਡੰਡੀ। ਯੂਨੀਵਰਸਿਟੀ ਵੱਲੋਂ ਕਾਲਜਾਂ ਵਿੱਚ ਅਚਨਚੇਤ ਚੈਕਿੰਗ ਕੀਤੀ ਜਾਵੇਗੀ ਡੰਡੀ। ਪੜਤਾਲ ਦੌਰਾਨ ਬੇਨਿਯਮੀਆਂ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ, ਜਿਸ ਵਿੱਚ ਮਾਨਤਾ ਰੱਦ ਕਰਨਾ ਵੀ ਸ਼ਾਮਲ ਹੈ ਡੰਡੀ। ਕਾਲਜਾਂ ਦੇ ਨਕਲੀ ਦਾਖਲਿਆਂ ਨੂੰ ਰੋਕਣ ਲਈ ਯੂਨੀਵਰਸਿਟੀ ਨੇ ਵਿਸ਼ੇਸ਼ ਕਮੇਟੀ ਦਾ ਗਠਨ ਕਰਨ ਦੇ ਨਾਲ ਹੀ ਕਾਲਜਾਂ ਨੂੰ ਹਿਦਾਇਤਾਂ ਵੀ ਜਾਰੀ ਕਰ ਦਿੱਤੀਆਂ ਹਨ ਡੰਡੀ। ਜਾਣਕਾਰੀ ਅਨੁਸਾਰ ਡੰਮੀ ਦਾਖਲੇ ਤਹਿਤ ਵਿਦਿਆਰਥੀਆਂ ਦੇ ਦਾਖਲੇ ਕਰ-ਕੇ ਉਹਨਾਂ ਨੂੰ ਕਲਾਸਾਂ ਲਗਾਉਣ ਤੋਂ ਪੂਰਨ ਤੌਰ ਉੱਤੇ ਛੋਟ ਦੇ ਦਿੱਤੀ ਜਾਂਦੀ ਹੈ ਅਤੇ ਵਿਦਿਆਰਥੀ ਦੀਆਂ ਹਾਜ਼ਰੀਆਂ ਪੂਰੀਆਂ ਕਰ-ਕੇ ਸਿੱਧਾ ਪ੍ਰੀਖਿਆਵਾਂ ਵਿੱਚ ਬਿਠਾ ਦਿੱਤਾ ਜਾਂਦਾ ਹੈ ਡੰਡੀ। ਪੰਜਾਬੀ ਯੂਨੀਵਰਸਿਟੀ ਅਧੀਨ ਆਉਂਦੇ ਇੱਕ ਕਾਲਜ ਵਿੱਚ ਡੰਮੀ ਦਾਖਲੇ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ ਡੰਡੀ। ਪੰਜਾਬੀ ਯੂਨੀਵਰਸਿਟੀ ਡੀਨ ਕਾਲਜ ਵਿਕਾਸ ਕੌਂਸਲ ਵੱਲੋਂ ਇਸ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਵਾਈਸ ਚਾਂਸਲਰ ਵੱਲੋਂ ਜਾਰੀ ਆਦੇਸ਼ਾਂ ਅਨੁਸਾਰ ਇਸ ਮਾਮਲੇ ਵਿੱਚ ਫੌਰੀ ਕਾਰਵਾਈ ਕਰਦਿਆਂ ਸੰਬੰਧਤ ਕਾਲਜ ਨੂੰ ਦੋ ਦਿਨਾਂ ਦੇ ਅੰਦਰ ਸਪਸ਼ਟੀਕਰਨ ਦੇਣ ਲਈ ਪੱਤਰ ਜਾਰੀ ਕਰ ਦਿੱਤਾ ਗਿਆ ਹੈ ਡੰਡੀ। ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਲਈ ਤਿੰਨ ਮੈਂਬਰੀ ਕਮੇਟੀ ਦਾ ਗਠਨ ਵੀ ਕਰ ਦਿੱਤਾ ਗਿਆ ਹੈ ਡੰਡੀ। ਵਾਈਸ ਚਾਂਸਲਰ ਦੇ ਹੁਕਮਾਂ ਅਨੁਸਾਰ ਇਹ ਵੀ ਫੈਸਲਾ ਲਿਆ ਗਿਆ ਹੈ ਕਿ ਭਵਿੱਖ ਵਿੱਚ ਕਿਸੇ ਵੀ ਸੰਭਾਵੀ ਬੇਨਿਯਮੀ ਵਾਲੇ ਅਮਲ।
ਹਾਂਜੀ, ਰੈਡੀ ਹੋ ਜਾਓ, ਰੈਡੀ। ਅੱਤਵਾਦ ਉੱਤੇ ਪਾਕਿਸਤਾਨ ਨੂੰ ਡੂੰਘੀ ਸੱਟ ਮਾਰਨ ਦੇ ਲਈ ਸਿੰਧੂ ਜਲ ਸਮਝੌਤੇ ਨੂੰ ਆਪਣੇ ਵੱਲੋਂ ਮੁਅੱਤਲ ਕਰਨ ਦੇ ਭਾਰਤ ਦੇ ਫੈਸਲੇ ਦੇ ਖਿਲਾਫ ਪਾਕਿਸਤਾਨ ਦੀ ਕਿਤੇ ਦਾਲ ਨਹੀਂ ਗਲ ਰਹੀ ਡੰਡੀ। ਭਾਰਤ ਨੂੰ ਵਾਰ-ਵਾਰ ਆਪਣੇ ਫੈਸਲੇ ਉੱਤੇ ਮੁੜ ਵਿਚਾਰ ਕਰਨ ਦੀ ਅਪੀਲ ਕਰਨ ਤੋਂ ਬਾਅਦ ਪਾਕਿਸਤਾਨ ਨੇ ਇਸ ਸਮਝੌਤੇ ਵਿੱਚ ਵਿਚੋਲਗੀ ਨਿਭਾਉਣ ਵਾਲੇ ਵਿਸ਼ਵ ਬੈਂਕ ਨਾਲ ਵੀ ਸੰਪਰਕ ਕੀਤਾ ਹੈ ਅਤੇ ਸੂਤਰਾਂ ਅਨੁਸਾਰ ਵਿਸ਼ਵ ਬੈਂਕ ਨੇ ਫਿਲਹਾਲ ਇਸ ਵਿੱਚ ਦਖਲ ਦੇਣ ਨੂੰ ਲੈ ਕੇ ਆਪਣੀ ਅਸਮਰੱਥਾ ਪ੍ਰਗਟਾਈ ਹੈ ਡੰਡੀ। ਸਰਕਾਰੀ ਸੂਤਰਾਂ ਅਨੁਸਾਰ ਪਾਕਿਸਤਾਨ ਦੇ ਜਲ ਸਰੋਤ ਮੰਤਰਾਲੇ ਵੱਲੋਂ ਹੁਣ ਤੱਕ ਚਾਰ ਪੱਤਰ ਭੇਜੇ ਗਏ ਹਨ ਡੰਡੀ। ਇਹਨਾਂ ਸਾਰੇ ਪੱਤਰਾਂ ਵਿੱਚ ਸਮਝੌਤੇ ਨੂੰ ਬਹਾਲ ਕਰਨ ਦੀ ਅਪੀਲ ਕੀਤੀ ਗਈ ਹੈ ਡੰਡੀ। ਚੌਥਾ ਪੱਤਰ ਇਸੇ ਹਫ਼ਤੇ ਆਇਆ ਹੈ ਡੰਡੀ। ਲਗਭਗ ਸਾਰਿਆਂ ਵਿੱਚ ਪਾਕਿਸਤਾਨ ਨੇ ਇਸ ਨਾਲ ਆਪਣੇ ਦੇਸ਼ ਵਿੱਚ ਸਮੱਸਿਆਵਾਂ ਵਧਣ ਦਾ ਰੋਣਾ ਰੋਇਆ ਹੈ ਡੰਡੀ। ਸੂਤਰਾਂ ਦਾ ਕਹਿਣਾ ਹੈ ਕਿ ਜਲ ਸ਼ਕਤੀ ਮੰਤਰਾਲੇ ਨੇ ਇਹ ਪੱਤਰ ਵਿਦੇਸ਼ ਮੰਤਰਾਲੇ ਕੋਲ ਭੇਜ ਦਿੱਤੇ ਹਨ ਡੰਡੀ।
ਬਾਈ ਅਪ੍ਰੈਲ ਨੂੰ ਪਹਿਲਗਾਮ ਵਿੱਚ ਪਾਕਿਸਤਾਨ ਦੇ ਸਮਰਥਨ ਵਾਲੇ ਭਿਆਨਕ ਅੱਤਵਾਦੀ ਹਮਲੇ ਤੋਂ ਬਾਅਦ ਸੁਰੱਖਿਆ ਮਾਮਲਿਆਂ ਦੀ ਕੈਬਨਿਟ ਕਮੇਟੀ ਨੇ ਸਿੰਧੂ ਜਲ ਸਮਝੌਤੇ ਨੂੰ ਠੰਡੇ ਬਸਤੇ ਵਿੱਚ ਪਾਉਣ ਦਾ ਫੈਸਲਾ ਕੀਤਾ ਸੀ ਡੰਡੀ। ਇਸ ਤੋਂ ਬਾਅਦ ਭਾਰਤ ਨੇ ਪਾਕਿਸਤਾਨ ਸਥਿਤ ਅੱਤਵਾਦੀ ਟਿਕਾਣਿਆਂ ਉੱਤੇ ਫੌਜੀ ਕਾਰਵਾਈ ਵੀ ਕੀਤੀ। ਹਾਂਜੀ, ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤੇ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਹੁਣ ਆਪਾਂ ਸਾਰੀਆਂ ਵੀਡੀਓ ਇਸੇ ਚੈਨਲ ਤੇ ਪਾਉਣੇ ਹੁੰਦੇ ਆ।